ਮੈਂ ਸਾਰਿਆਂ ਦਾ ਧੰਨਵਾਦ ਆ, ਵੱਡੇ ਵੱਡੇ ਇੱਥੇ ਬੈਠੇ ਪਏ ਇਹਨਾਂ ਨੂੰ। ਮੈਂ ਉਹਨਾਂ ਦਾ ਕੋਈ ਨਾਂ ਲੈ ਕੇ ਕੁਛ ਨਹੀਂ ਕਰ ਸਕਦਾ ਕੱਲਿਆਂ ਦਾ। ਇਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਜ਼ਿੰਦਗੀ ਭਰ।
ਸਰ, ਦਿਹਾਤੀ ਪੁਲਿਸ ਜਿਹੜੀ ਬੜੀ ਕਮਿਟਡ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ, ਉਹਨੂੰ ਸੋਲਵ ਕੀਤਾ ਜਾਏ। ਇਸੇ ਦੇ ਤਹਿਤ ਹੀ ਜਿਵੇਂ ਇਹ ਲੁੱਟ ਹੋਈ ਸੀ, ਪੁਲਿਸ ਵੱਲੋਂ ਜਿਹੜੇ ਹੈ ਵੱਖੋ ਵੱਖਰੀ ਟੀਮਾਂ ਨੇ ਜੋ ਕੰਮ ਕੀਤਾ ਹੈ, ਉਹ ਸ਼ਲਾਘਾਯੋਗ ਹੈ। ਦਿਨ ਰਾਤ ਇਹਨਾਂ ਨੇ ਮਿਹਨਤ ਕੀਤੀ ਹੈ। ਉਸੇ ਮਿਹਨਤ ਦੇ ਨਤੀਜੇ ਸਦਕਾ ਜਿਹੜਾ ਇਹ ਕੇਸ ਟਰੇਸ ਹੋਇਆ, ਜਿਹੜੇ ਪ੍ਰੋਪਰ ਰਿਕਵਰੀ ਹੋਈ ਹੈ ਤੇ ਬੰਦੇ ਫੜੇ ਗਏ ਨੇ। ਕੁਝ ਬੰਦੇ ਜਿਹੜੇ ਜਿਹਦੇ ਵਿੱਚ ਜਿਵੇਂ ਕਿ ਮੈਂ ਕੱਲ੍ਹ ਵੀ ਦੱਸਿਆ ਕਿ 13 ਬੰਦੇ ਆਇਡੈਂਟੀਫਾਈ ਹੋਏ ਨੇ, ਕੁਝ ਹੋਰ ਬੰਦੇ ਵੀ ਜਿਹੜੇ ਹੈਗੇ ਆ ਫਰਦਰ ਇਨਵੈਸਟੀਗੇਸ਼ਨ 'ਚ ਉਹ ਆਇਡੈਂਟੀਫਾਈ ਹੋਏ ਨੇ। ਇਹ ਸਾਰਿਆਂ ਦੀ ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ। ਇਹਨਾਂ ਦੀ ਅਰੈਸਟ ਸੂਨਰ ਜਿਹੜੀ ਹੈ ਇਹਨਾਂ ਨੂੰ ਕਰ ਲਈ ਜਾਏਗੀ। ਸਾਡੀਆਂ ਟੀਮਸ ਲੱਗੀਆਂ ਹੋਈਆਂ ਨੇ। ਬਾਕੀ ਜਿਹੜਾ ਹੈ ਕੇਸ ਟਰੇਸ ਹੋ ਚੁੱਕਿਆ ਹੈ, ਸਾਰੀ ਰਿਕਵਰੀ ਹੋ ਚੁੱਕੀ ਹੈ ਤੇ ਜਿਵੇਂ ਕਿ ਜਿਹੜੇ ਹੈਗੇ ਮਾਲਕ ਜਿਹੜੇ ਨੇ ਕੋਲਡ ਸਟੋਰ ਦੇ, ਉਹਨਾਂ ਵੱਲੋਂ ਵੀ ਜਿਹੜੀ ਹੈਗੀ ਹੈ ਇੱਕ ਸਹਿਮਤੀ ਤੇ ਇੱਕ ਜਿਹੜੀ ਹੈ ਪੁਲਿਸ ਦੇ ਕੰਮ ਦੀ ਸਰਾਹਨਾ ਕੀਤੀ ਗਈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਉਹਨਾਂ ਨੇ ਪੁਲਿਸ ਦਾ ਕਾਫੀ ਜਿਹੜਾ ਹੈ ਮਨੋਬਲ ਉੱਚਾ ਕਰਨ ਵਾਲੀ ਗੱਲਾਂ ਕਹੀਆਂ ਨੇ ਤੇ ਧੰਨਵਾਦ ਬਹੁਤ ਬਹੁਤ। ਪ੍ਰੋਸੈਸ ਹੈ। ਅਸੀਂ ਜਿੰਨਾ ਪੁਲਿਸ ਵੱਲੋਂ ਕੋਈ ਫਾਈਲ ਵਰਕ ਜਾਂ ਜੋ ਵੀ ਕੋਈ ਰਿਕਾਰਡ ਪੇਸ਼ ਕਰਨਾ ਹੈ, ਉਹ ਸਾਡੇ ਵੱਲੋਂ ਐਜ਼ ਸੂਨ ਐਜ਼ ਪੋਸੀਬਲ ਹੈ ਉਹ ਕਰਵਾਇਆ ਜਾਏਗਾ। ਈਵਨ ਸਾਨੂੰ ਵੀ ਆਈਡੀਆ ਹੈ ਕਿ ਇਹ ਪੈਰੀਸ਼ੇਬਲ ਆਈਟਮਸ ਨੇ ਤੇ ਜਦੋਂ ਅਸੀਂ ਰਿਕਵਰੀ ਕਰ ਲਈ ਹੈ ਤੇ ਇਹ ਜੋ ਮਾਲਕਾਂ ਦਾ ਜੋ ਸਮਾਨ ਹੈ ਉਹਨਾਂ ਕੋਲ ਪੁੱਜਦਾ ਹੋਣਾ ਚਾਹੀਦਾ। ਲੀਗਲੀ ਜੋ ਇਹਦੇ ਕਾਰਵਾਈ ਹੈ, ਉਹਨੂੰ ਅਸੀਂ ਐਕਸਪੀਡਾਈਟ ਕਰਵਾਉਣ 'ਚ ਪੂਰੀ ਕੋਸ਼ਿਸ਼ ਕਰਾਂਗੇ।
ਸਭ ਤੋਂ ਪਹਿਲੇ ਤੇ ਮੈਂ ਪੰਜਾਬ ਪੁਲਿਸ ਦਾ, ਖਾਸ ਤੌਰ ਤੇ ਸਾਡੇ ਐਸਐਸਪੀ ਮਿਸਟਰ ਚਰਨਜੀਤ ਜੀ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਦੀ ਸਾਰੀ ਟੀਮ ਦਾ ਔਰ ਬਾਕੀ ਟੀਮਾਂ ਵੀ ਜਿਹੜੀਆਂ ਇਹਨਾਂ ਦੇ ਨਾਲ ਜਿਨ੍ਹਾਂ ਨੇ ਰਲ ਕੇ ਆਪਰੇਸ਼ਨ ਕੀਤਾ ਹੈ। ਇਹ ਜਿਹੜੀ ਅਨਪ੍ਰੈਸੀਡੈਂਟਡ ਡਕੈਤੀ ਸੀਗੀ, ਇੱਕ ਆਪਣੀ ਕਿਸਮ ਦੀ ਪਹਿਲੀ ਤਰ੍ਹਾਂ ਦੀ ਡਕੈਤੀ ਸੀ ਪੰਜਾਬ ਦੇ ਵਿੱਚ, ਜਿਹੜੀ ਪਹਿਲੇ ਕਦੀ ਨਹੀਂ ਦੇਖੀ ਗਈ। ਮਗਰ ਇਸ ਡਕੈਤੀ ਨੂੰ ਟਰੇਸ ਕਰਨ 'ਚ ਜਿਸ ਬਾਖੂਬੀ ਦੇ ਨਾਲ ਪੰਜਾਬ ਪੁਲਿਸ ਔਰ ਇਹਨਾਂ ਦੀਆਂ ਬਾਕੀ ਐਸੋਸੀਏਟ ਟੀਮਾਂ ਨੇ ਕੰਮ ਕੀਤਾ ਔਰ within the span of 5 days ਜਿਹੜਾ ਇਹਨਾਂ ਨੇ ਉਹਨਾਂ ਨੂੰ ਪਕੜ ਕੇ, ਟਰੇਸ ਕਰਕੇ, ਪਕੜ ਕੇ ਔਰ ਜਿਹੜਾ ਅਰੈਸਟ ਕੀਤਾ, ਉਹਦੇ ਲਈ ਮੈਂ ਪੰਜਾਬ ਪੁਲਿਸ ਦੀ ਤਾਰੀਫ ਕਰਦਾ, ਇਹਨਾਂ ਦੀ ਬਾਕੀ ਟੀਮਾਂ ਦੀ ਤਾਰੀਫ ਕਰਦਾ। ਔਰ ਮੈਂ ਵਿਸ਼ਵਾਸ ਦਿਵਾਨਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਵਪਾਰੀਆਂ ਦੇ ਜਾਨ ਦੀ, ਮਾਲ ਦੀ ਰਾਖੀ ਲਈ ਜਿਹੜੀ ਹੈ ਪ੍ਰਤੀਬੱਧ ਹੈ। ਉਹਦੇ ਲਈ ਜੋ ਵੀ ਕਰਨਾ ਪਏਗਾ ਸਰਕਾਰ ਨੂੰ, ਤਾਂ ਕਿ ਇਨ ਫਿਊਚਰ ਕੋਈ ਇਸ ਤਰ੍ਹਾਂ ਦਾ ਅਣਸੁਖਾਵੀਂ ਘਟਨਾ ਨਾ ਹੋਵੇ, ਉਹਦੇ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਦਿਨੀ ਮੈਨੂੰ ਮਹਿਰਾ ਸਾਹਿਬ ਨੇ, ਅਨਿਲ ਮਹਿਰਾ ਜੀ ਨੇ, ਜਿਹੜੇ ਕਿ ਪ੍ਰਧਾਨ ਨੇ ਮਜੀਠ ਮੰਡੀ ਐਸੋਸੀਏਸ਼ਨ ਦੇ, ਇਹ ਜਦੋਂ ਡਕੈਤੀ ਹੋਈ, ਉਹਦੇ ਵੈਰੀ ਨੈਕਸਟ ਡੇ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ। 6 ਤਰੀਕ ਨੂੰ ਮੈਂ ਇੱਥੇ ਆਇਆ ਸੀ। ਮੈਂ ਦੇਖ ਰਿਹਾ ਸੀ ਕਾਫੀ ਚਿਹਰੇ ਉਤਰੇ ਹੋਏ ਸੀ, ਕਾਫੀ ਲੋਕ ਜਿਹੜੇ ਵਪਾਰੀ ਨੇ ਉਹ ਬੜੇ ਡੀਮੋਰਲਾਈਜ਼ ਸੀਗੇ। ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋ ਰਹੀ ਹੈ, ਆਪਾਂ ਰੈਗੂਲਰਲੀ ਜਿਹੜੀ ਆ ਇਹਨਾਂ ਦੇ ਨਾਲ ਜਿਹੜਾ ਟਾਈ ਅਪ ਜਿਹੜਾ ਕਰਕੇ ਔਰ ਇਹਨਾਂ ਨਾਲ ਆਨਲਾਈਨ ਇਹਨਾਂ ਨਾਲ ਮੇਰੀ ਸਾਰੀ ਡਿਸਕਸ਼ਨਸ ਚੱਲ ਰਹੀ ਸੀ ਔਰ ਇਹਨਾਂ ਨੇ ਮੈਨੂੰ ਜਿਹੜਾ ਵਿਸ਼ਵਾਸ ਦਵਾਇਆ ਸੀ ਕਿ ਬੜੀ ਜਲਦੀ ਹੀ ਤੁਹਾਨੂੰ ਅਸੀਂ ਜਿਹੜਾ ਕੋਈ ਪੋਜ਼ਿਟਿਵ ਰਿਜ਼ਲਟ ਦਿਆਂਗੇ। ਅੱਗੇ ਉਹਨਾਂ ਦੀ ਤਬੀਅਤ ਥੋੜ੍ਹਾ ਬੁਖਾਰ ਸੀ ਸੀਐਮ ਸਾਹਿਬ ਨੂੰ, ਫਿਰ ਵੀ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਐਸੀ ਗੱਲ ਨਹੀਂ, ਮੈਂ ਇਨ ਟੱਚ ਹਾਂ, ਡੀਜੀਪੀ ਸਾਹਿਬ ਨੂੰ ਇੰਸਟਰਕਸ਼ਨਸ ਦੇ ਦਿੱਤੀਆਂ। ਔਰ ਤੁਸੀਂ ਦੇਖੋ ਕਿ ਇੰਨੀ ਜਲਦੀ ਕਦੀ ਵੀ ਅੱਜ ਤੱਕ ਰਿਕਵਰੀ ਨਹੀਂ ਹੋਈ। ਤੇ ਜਦੋਂ ਮੈਂ ਇੱਥੇ ਆਇਆ ਤੇ ਬੜੇ ਡੀਮੋਰਲਾਈਜ਼ ਸੀਗੇ ਸਾਰੇ ਵਪਾਰੀ, ਤੇ ਮੈਂ ਇਹਨਾਂ ਨੂੰ ਆਸ਼ਵਾਸਨ ਦੇ ਕੇ ਗਿਆ ਸੀ ਕਿ ਤੇ ਜਲਦੀ ਤੋਂ ਜਲਦੀ ਜਿਹੜਾ ਇਹਦਾ ਰਿਜ਼ਲਟ ਆਏਗਾ ਔਰ ਉਹ ਰਿਜ਼ਲਟ ਤੁਸੀਂ ਦੇਖ ਰਹੇ ਹੋ ਆਇਆ ਵੀ ਹੈ। ਕੁਝ ਮੰਗਾਂ ਇਹਨਾਂ ਨੇ, ਮਹਿਰਾ ਸਾਹਿਬ ਨੇ ਔਰ ਇਹਨਾਂ ਦੇ ਬਾਕੀ ਜਿੰਨੇ ਵੀ ਐਸੋਸੀਏਸ਼ਨ ਦੇ ਮੈਂਬਰਸ ਨੇ, ਉਹਨਾਂ ਨੇ ਇੱਕ ਕਿਹਾ ਸੀ ਪੀਸੀਆਰ, ਉਹਦੀ ਕੰਪਲਾਇੰਸ ਹੋ ਗਈ ਹੈ। ਪੀਸੀਆਰ ਮੈਂ ਦੇਖ ਰਿਹਾ ਸੀ ਬਾਹਰ ਲੱਗੀ ਹੋਈ ਹੈ, ਪਰਮਾਨੈਂਟ ਅਸੀਂ ਇੱਥੇ ਪੀਸੀਆਰ ਦਿੱਤੀ ਹੈ, ਪਲੱਸ ਜਿਹੜੀ ਪੈਟਰੋਲਿੰਗ ਹੈ ਤਾਂ ਕਿ ਕਿਸੇ ਵਪਾਰੀ ਦੇ ਅੰਦਰ ਕੋਈ ਇਹੋ ਜਿਹੀ ਮਤਲਬ ਹੁੰਦਾ ਨਾ ਇਨਸਿਕਿਉਰਿਟੀ ਵਾਲੀ ਫੀਲਿੰਗ ਨਾ ਆਵੇ, ਉਹ ਨਹੀਂ ਆਏਗੀ। ਉਹਦੇ ਲਈ ਅਸੀਂ ਪੈਟਰੋਲਿੰਗ ਵਧਾ ਦਿੱਤੀ ਹੈ ਔਰ ਵਿਸ਼ਵਾਸ ਦਿਵਾਉਂਦੇ ਹਾਂ। ਮੈਂ ਐਸਐਸਪੀ ਸਾਹਿਬ ਨੂੰ ਵੀ ਕਿਹਾ ਕਿ ਕੋਈ ਇਸ ਤਰ੍ਹਾਂ ਦਾ ਸਿਸਟਮ ਬਣਾਉਣਾ ਕਿ ਦੇਖੋ ਰਿਕਵਰੀ ਹੋ ਗਈ, ਸਭ ਕੁਝ ਹੋ ਗਿਆ, ਬੰਦੇ ਅਰੈਸਟ ਹੋ ਗਏ, ਪਕੜੇ ਗਏ, ਬਹੁਤ ਵਧੀਆ, ਮਗਰ ਜਿੰਨੀ ਦੇਰ ਤੱਕ ਇਹਨਾਂ ਦਾ ਜਿਹੜਾ ਮਾਲ ਗਿਆ ਇਹਨਾਂ ਨੂੰ ਵਾਪਸ ਨਹੀਂ ਮਿਲਦਾ, ਉਨੀ ਦੇਰ ਤੱਕ ਮੈਂ ਇਹਨਾਂ ਨੂੰ ਕਿਹਾ, ਐਸਐਸਪੀ ਸਾਹਿਬ ਨੂੰ ਕਿਹਾ ਕਿ ਤੁਸੀਂ ਜਿੰਨਾ ਜਲਦੀ ਔਰ ਈਜ਼ੀਲੀ ਆਸਾਨੀ ਦੇ ਨਾਲ ਜਿਹੜਾ ਇਹਨਾਂ ਨੂੰ ਮਾਲ, ਕਿਉਂਕਿ ਕੁਝ ਆਈਟਮਸ ਪੈਰਿਸ਼ੇਬਲ ਆ ਉਹਦੇ 'ਚ, ਉਹ ਖਰਾਬ ਹੋਣ ਨਾ ਹੋਣ, ਤਾਂ ਕਰਕੇ ਇਸੇ ਕਰਕੇ ਮੈਂ ਇਹਨਾਂ ਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਅਸੀਂ ਕੋਈ ਇਹੋ ਜਿਹਾ ਪ੍ਰੋਸੀਜਰ ਅਡਾਪਟ ਕਰੀਏ ਜਿਹਦੇ ਨਾਲ ਇਹਨਾਂ ਨੂੰ ਇਹਨਾਂ ਦਾ ਮਾਲ ਵਾਪਸ ਮਿਲ ਜਾਏ ਔਰ ਜਿਹੜੀ ਰੌਣਕ ਇਹਨਾਂ ਦੇ ਚਿਹਰੇ 'ਚ ਅੱਜ ਨਜ਼ਰ ਆ ਰਹੀ ਹੈ, ਅਗਲੀ ਵਾਰੀ ਹੋਰ ਕਈ ਗੁਣਾ ਨਜ਼ਰ ਆਵੇ। ਸੋ ਮੈਂ ਇੱਕ ਵਾਰੀ ਫੇਰ ਵਿਸ਼ਵਾਸ ਦਿਵਾਨਾ ਕਿ ਮਾਨ ਸਰਕਾਰ ਜਿਹੜੀ ਹੈ ਉਹ ਹਰ ਪਾਸਿਓਂ ਵਪਾਰੀਆਂ ਦੇ ਨਾਲ ਖੜੀ ਹੈ ਔਰ ਖੜੀ ਰਹੇਗੀ। ਧੰਨਵਾਦ।
ਸਭ ਤੋਂ ਪਹਿਲੇ ਤੇ ਮੈਂ ਤੁਹਾਡੇ ਸਾਰੇ ਪ੍ਰੈਸ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਮੁਹਿੰਮ ਦੇ ਵਿੱਚ ਤੁਸੀਂ ਵੀ ਸਾਡੇ ਨਾਲ ਪੂਰੀ ਤਰ੍ਹਾਂ ਸ਼ਾਮਿਲ ਹੋਏ ਹੋ।
ਔਰ ਉਸ ਤੋਂ ਬਾਅਦ ਆਪਾਂ ਗੁਰੂ ਦੀ ਨਗਰੀ ਰਹਿੰਦੇ ਹਾਂ, ਇੱਕ ਵਾਰੀ ਫਿਰ ਸਿੱਧ ਹੋ ਗਿਆ ਕਿ ਇਹਨੂੰ ਚਲਾਉਣ ਵਾਲੇ ਗੁਰੂ ਹੀ ਹੈ ਸਾਡੇ, ਉਹ ਪਰਮ ਪਿਤਾ ਪਰਮਾਤਮਾ ਹੈ, ਜਿਹੜੇ ਸਾਨੂੰ ਹਰ ਕੰਮ ਦੇ ਵਿੱਚ ਆਪਣੇ ਆਪ ਆ ਕੇ ਉਹਨਾਂ ਨੂੰ ਕੰਮ ਨੂੰ ਸਿਰੇ ਚੜ੍ਹਾ ਦਿੰਦੇ ਆ। ਉਹਨਾਂ ਨੇ ਇੱਕ ਵਸੀਲੇ ਦੇ ਤੌਰ ਤੇ ਐਸਐਸਪੀ ਸਾਹਿਬ ਅਜੇ ਗੁਪਤਾ ਜੀ ਨੂੰ ਭੇਜਿਆ ਸਾਡੇ ਕੋਲ ਦੂਤ ਬਣਾ ਕੇ, ਔਰ ਉਹਨਾਂ ਨੇ ਪੂਰੀ ਵਾਹ ਲਾਈ ਹੈ। ਮੈਂ ਇਹਨਾਂ ਦੋਨਾਂ ਦਾ ਬਹੁਤ ਬਹੁਤ ਸਾਰੀ ਐਸੋਸੀਏਸ਼ਨਾਂ ਵੱਲੋਂ, ਟ੍ਰੇਡ ਐਸੋਸੀਏਸ਼ਨਾਂ ਵੱਲੋਂ, ਪੰਜਾਬ ਵਪਾਰ ਮੰਡਲ ਵੱਲੋਂ ਔਰ ਬਾਕੀ ਸਾਰੀ ਐਸੋਸੀਏਸ਼ਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਨਾ। ਮੇਰੇ ਕੋਲ ਇਹ ਵਰਡ ਨਹੀਂ ਹੈਗੇ ਕਿ ਜਿਹੜੇ ਵਰਡ ਮੈਂ ਇਹਨਾਂ ਵਾਸਤੇ ਇਸ ਤਰ੍ਹਾਂ ਦਾ ਯੂਜ਼ ਕਰਾਂ ਤਾਂ ਕਿ ਮੈਂ ਇਹਨਾਂ ਨੂੰ ਪਤਾ ਲੱਗੇ ਕਿ ਮੈਂ ਇਹਨਾਂ ਦਾ ਧੰਨਵਾਦ ਕਰ ਰਿਹਾ। ਮੈਂ ਵਪਾਰੀ ਹਾਂ, ਵਪਾਰੀ ਨਾਤੇ ਮੈਂ ਤੁਹਾਨੂੰ ਸਾਰੀ ਚੀਜ਼ ਦੱਸਣਾ ਕਿ ਇਸ ਮੁਹਿੰਮ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਯੋਗਦਾਨ ਹੈ ਅਜੇ ਗੁਪਤਾ ਜੀ ਦਾ ਤੇ ਐਸਐਸਪੀ ਸਾਹਿਬ ਦਾ। ਔਰ ਉਸ ਤੋਂ ਬਾਅਦ ਬਾਕੀ ਵੀ ਪਾਰਟੀਆਂ ਨੇ ਆਪਣੇ ਵੱਲੋਂ ਜਿੰਨੀ ਵੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਪਤਾ ਪੋਲੀਟਿਕਸ ਹੈ, ਹਰ ਜਗ੍ਹਾ ਤੇ ਚੱਲਦੀ ਹੈ, ਉਹਨਾਂ ਨੇ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ। ਮੈਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਨਾ। ਔਰ ਅੱਜ ਤੋਂ ਬਾਅਦ ਪਰਮਾਤਮਾ ਨੇ ਚਾਹਿਆ ਸਾਨੂੰ ਦੁਬਾਰਾ ਇਸ ਗੰਦੇ ਦਿਨਾਂ ਦਾ ਟਾਈਮ ਨਹੀਂ ਕੱਢਣਾ ਪਏਗਾ, ਨਹੀਂ ਦੱਸਣਾ ਪਏਗਾ, ਕਿਉਂਕਿ ਉਹਦੇ ਵਾਸਤੇ ਸਾਰੀਆਂ ਅਸੀਂ ਜਿੰਨੀ ਜਿੰਨੀ ਪ੍ਰੀਕਾਸ਼ਨਸ ਹੈ, ਐਸਐਸਪੀ ਸਾਹਿਬ ਜਿਸ ਤਰੀਕੇ ਨਾਲ ਸਾਨੂੰ ਗਾਈਡ ਕਰਨਗੇ, ਉਸ ਤਰੀਕੇ ਨਾਲ ਅਸੀਂ ਉਸ ਤਰੀਕੇ ਨਾਲ ਕਰਾਂਗੇ ਤਾਂ ਕਿ ਸਾਡੇ ਵਾਸਤੇ ਅੱਗੋਂ ਵਾਸਤੇ ਕੋਈ ਇਹੋ ਜਿਹੀ ਪ੍ਰੋਬਲਮ ਨਾ ਆਵੇ।